Dasam duaar ਦਾ ਸਭ ਨੂੰ ਪਤਾ ਹੈ ਤੇ ਸਾਰੇ ਹੀ ਜੀਵ ਖੋਲ੍ਹਣਾ ਚਾਹੁੰਦੇ ਨੇ ਤੇ ਉਸ ਅਸੀਮ ਸ਼ਕਤੀ ਦੇ ਨਾਲ ਜੁੜਨਾ ਚਾਹੁੰਦੇ ਨੇ, ਪਰਮਾਤਮਾ ਨੂੰ ਵੇਖਣਾ ਚਾਹੁੰਦੇ ਨੇ। ਪਰ ਕਹਿੰਦੇ ਦਸਮ ਦੁਆਰ ਖੋਲ੍ਹਣਾ ਬੜਾ ਮੁਸ਼ਕਿਲ ਹੈ। ਪਰ ਕਈ ਜੀਵ ਇਹ ਵੀ ਚਾਹਨਾ ਰੱਖਦੇ ਆ ਕਿ ਅਕਸਰ ਦਸਮ ਦੁਆਰ ਖੁੱਲ੍ਹਣ ਤੋਂ ਬਾਅਦ ਕੀ ਹੁੰਦਾ ਹੈ। ਗੱਲ ਤਾਂ ਬਾਕੀ ਹੀ ਸੋਚਣ ਵਾਲੀ ਹੈ ਕਿ ਜੋ ਦਸਮ ਦੁਆਰ ਹੈ, ਜੋ ਕਿ ਸੂਖਮ ਹੈ, ਦਿਖਾਈ ਨਹੀਂ ਦਿੰਦਾ, ਉਹ ਅਕਸਰ ਖੁੱਲ੍ਹਣ ਤੋਂ ਬਾਅਦ ਜੀਵ ਦੇ ਨਾਲ ਹੁੰਦਾ ਕੀ ਹੈ। ਜੋ ਜੀਵ ਨਾਮ ਜਪਦੇ ਆ, ਉਹਨਾਂ ਨੂੰ ਇਹ ਵੀ ਪਤਾ ਹੁੰਦਾ ਹੈ ਕਿ ਜਦੋਂ ਨੌ ਦੁਆਰ ਖੁੱਲ੍ਹਦੇ ਨੇ ਉਦੋਂ ਕੀ ਹੁੰਦਾ ਹੈ ਤੇ ਜਦੋਂ ਦਸਮ ਦੁਆਰ ਖੁੱਲ੍ਹਦਾ ਹੈ ਉਦੋਂ ਕੀ ਹੁੰਦਾ ਹੈ। ਪਰ ਜੋ ਜੀਵ ਅਧਿਆਤਮਕ ਦੇ ਰਸਤੇ ਤੇ ਤੁਰੇ ਨਹੀਂ, ਉਹਨਾਂ ਨੂੰ ਤਾਂ ਇਹ ਵੀ ਨਹੀਂ ਪਤਾ ਹੁੰਦਾ ਕਿ ਜਦੋਂ ਨੌ ਦੁਆਰ ਖੁੱਲ੍ਹਦੇ ਆ, ਜੋ ਕਿ ਸਾਡੇ ਸਰੀਰ ਦੇ ਵਿੱਚ ਆ ਤੇ ਹਰ ਇੱਕ ਜੀਵ ਨੂੰ ਦਿਖਾਈ ਦਿੰਦੇ ਆ, ਤੇ ਜਦੋਂ ਇਹ ਦਰ ਖੁੱਲ੍ਹਦੇ ਆ, ਇਹ ਕਦੋਂ ਖੁੱਲ੍ਹਦੇ ਆ ਤੇ ਜਦੋਂ ਖੁੱਲ੍ਹਦੇ ਆ ਤਾਂ ਜੀਵ ਦੇ ਨਾਲ ਕੀ ਹੁੰਦਾ ਹੈ। ਅਭਿਆਸ ਕਰਦੇ ਕਰਦੇ, ਵਾਹਿਗੁਰੂ ਗੁਰਮੰਤਰ ਦਾ ਅਭਿਆਸ ਕਰਦੇ ਕਰਦੇ ਜੀਵ ਨੂੰ ਇਹ ਪਤਾ ਲੱਗਦਾ ਹੈ ਕਿ ਜੋ ਰੁਕਾਵਟ ਪੈਂਦੀ ਹੈ ਉਹ ਕਿੱਥੋਂ ਪੈਦਾ ਹੁੰਦੀ ਹੈ, ਤੇ ਸਭ ਤੋਂ ਪਹਿਲਾਂ ਜੋ ਸਿਮਰਨ ਹੈ ਉਹ ਉਸੇ ਰੁਕਾਵਟ ਨੂੰ ਦੂਰ ਕਰਦਾ ਹੈ। ਜਦੋਂ ਸਾਡੇ ਸਰੀਰ ਦੇ ਨੌ ਦਰ ਖੁੱਲ੍ਹਦੇ ਨੇ ਤਾਂ ਸਾਡੇ ਜੋ ਮਨ ਦੇ ਫੁਰਨੇ ਨੇ, ਥੋਟਸ ਨੇ, ਉਹ ਆਉਣੇ ਸ਼ੁਰੂ ਹੋ ਜਾਂਦੇ। ਇਹ ਨਿਸ਼ਾਨੀ ਹੈ ਨੌ ਦਰ ਖੁੱਲ੍ਹਿਆਂ ਦੀ। ਹੁਣ ਜੇ ਆਪਾਂ ਇਸ ਨੂੰ ਥੋੜ੍ਹਾ ਜਿਹਾ ਉਲਟ ਲੈ ਲਈਏ ਕਿ ਜੇ ਸਾਡੇ ਫੁਰਨੇ ਬੰਦ ਹੋ ਜਾਣ ਸਿਮਰਨ ਦੀ ਮਿਹਨਤ ਨਾਲ, ਆਪਾਂ ਧਿਆਨ ਦੇ ਵਿੱਚ ਬੈਠੇ ਹਾਂ, ਤਾਂ ਸਾਡੇ ਜੋ ਨੌ ਦਰ ਨੇ ਉਹ ਬੰਦ ਹੋ ਜਾਣਗੇ। ਨੌ ਦਰ ਬੰਦ ਹੋ ਗਏ, ਵਿਚਾਰ ਆਉਣੇ ਵੀ ਬੰਦ ਹੋ ਗਏ। ਨੌ ਦੁਆਰਾਂ ਦੇ ਵਿੱਚੋਂ ਨਿਕਲ ਕੇ ਮਨ ਤ੍ਰਿਕੁਟੀ ਨੂੰ ਪਾਰ ਕਰਕੇ ਦਸਮ ਦੁਆਰ ਤੇ ਬੈਠ ਜਾਂਦਾ ਹੈ, ਪਰ ਇਹ ਦਰ ਹਜੇ ਬੰਦ ਹੈ। gurbani ਵਿੱਚ ਸਾਨੂੰ ਇੰਜ ਸਮਝਾਇਆ ਕਿ ਇਹ ਜੋ ਦਰ ਹੈ ਇਹ ਬੜੇ ਸਮੇਂ ਦਾ ਬੰਦ ਹੈ। ਇਸ ਉੱਤੇ ਜੋ ਤਾਲਾ ਲੱਗਾ ਹੈ ਉਸ ਨੂੰ ਜੰਗ ਲੱਗ ਚੁੱਕਾ ਹੈ, ਇਹ ਬੱਜਰ ਕਪਾਟ ਹੋ ਗਿਆ ਹੈ। ਹੁਣ ਕਹਿੰਦੇ ਜੇ ਤੁਸੀਂ ਇਸ ਦਰ ਨੂੰ ਖੋਲ੍ਹਣਾ ਚਾਹੁੰਦੇ ਹੋ ਤਾਂ ਤੁਹਾਨੂੰ ਇੱਕ ਚੀਜ਼ ਦੀ ਲੋੜ ਪਵੇਗੀ। ਜਦ ਤੱਕ ਤੁਸੀਂ ਉਸ ਚੀਜ਼ ਦਾ ਸਹਾਰਾ ਨਹੀਂ ਲੈਂਦੇ ਤਾਂ ਕਹਿੰਦੇ ਇਹ ਜੋ ਦਸਮ ਦੁਆਰ ਹੈ ਇਹ ਖੁੱਲ੍ਹਦਾ ਨਹੀਂ। ਫਿਰ ਸਾਨੂੰ ਪਤਾ ਕਿਵੇਂ ਲੱਗੇ ਕਿ ਦਸਮ ਦੁਆਰ ਖੁੱਲ੍ਹਣ ਤੋਂ ਬਾਅਦ ਕੀ ਹੁੰਦਾ ਹੈ? ਗੁਰੂ ਜੀ ਸਮਝਾਉਂਦੇ ਆ ਕਿ ਜੇ ਤੁਸੀਂ ਇਹ ਦਰ ਖੋਲ੍ਹਣਾ ਹੈ ਤਾਂ ਤੁਹਾਨੂੰ ਗੁਰੂ ਦੇ ਸ਼ਬਦ ਦੀ ਲੋੜ ਹੈ। ਜਿਉਂ-ਜਿਉਂ ਤੁਸੀਂ ਇਸ ਦਰ ਤੇ ਬੈਠ ਕੇ ਉਹ ਸ਼ਬਦ ਦੀ ਸੇਵਾ ਕਰੋਗੇ, ਉਸ ਸ਼ਬਦ ਨੇ ਹੀ ਇਹ ਦਰ ਖੋਲ੍ਹਣਾ ਹੈ।
ਮਹਾਰਾਜ gurbani ਵਿੱਚ ਫਰਮਾਉਂਦੇ ਨੇ, ਨੌ ਦਰ ਠਾਕੇ ਧਾਵਤ ਰਹਾਏ, ਦਸਵੇਂ ਨਿਜ ਘਰ ਵਾਸਾ ਪਾਏ। ਜਦੋਂ ਨੌ ਦਰਾਂ ਨੂੰ ਜੀਵ ਬੰਦ ਕਰ ਲੈਂਦਾ ਹੈ ਤਾਂ ਮਨ ਦਾ ਜੋ ਵਾਸਾ ਹੈ ਉਹ ਦਸਵੇਂ ਘਰ ਵਿੱਚ ਹੋ ਜਾਂਦਾ ਹੈ। ਉੱਥੇ ਕੀ ਹੋਵੇਗਾ? ਗੁਰੂ ਦਾ ਸ਼ਬਦ ਵੀ ਸਾਨੂੰ ਉੱਥੋਂ ਹੀ ਮਿਲੇਗਾ। ਉੱਥੇ ਅਨਹਦ ਸ਼ਬਦ ਵਜੇ ਦਿਨ ਰਾਤੀ, ਦਿਨ ਰਾਤ ਉੱਥੇ ਉਹ ਅਨਹਦ ਸ਼ਬਦ ਵੱਜਦੇ ਰਹਿੰਦੇ ਨੇ ਤੇ ਸਾਨੂੰ ਸੁਣਾਈ ਦਿੰਦੇ ਨੇ। ਗੁਰਮਤਿ ਸ਼ਬਦ ਸੁਣਾਵਣਿਆ। ਜਦੋਂ ਗੁਰੂ ਦੀ ਮੱਤ ਲੈ ਕੇ ਆਪਾਂ ਉੱਥੇ ਜਾਂਦੇ ਹਾਂ ਤਾਂ ਜੀਵ ਨੂੰ ਸੁਣਾਈ ਦਿੰਦੇ। ਜਿੰਨੀ ਉਸ ਸ਼ਬਦ ਦੀ ਸੇਵਾ ਕੀਤੀ ਜਾਵੇਗੀ ਓਨੀ ਹੀ ਜਲਦੀ ਮਾਲਕ ਕਿਰਪਾ ਕਰਦੇ ਨੇ। ਤੇ ਕੀ ਹੁੰਦਾ ਹੈ ਜਦੋਂ dasam duaar ਖੁੱਲ੍ਹ ਜਾਂਦਾ ਹੈ? gurbani ਵਿੱਚ ਮਹਾਰਾਜ ਸਮਝਾਉਂਦੇ ਨੇ ਕਿ ਜਦੋਂ ਜੀਵ ਦਾ dasam duaar ਖੁੱਲ੍ਹ ਜਾਂਦਾ ਹੈ, dasam duaar ਖੁੱਲ੍ਹਣ ਤੋਂ ਬਾਅਦ ਜੀਵ ਉਸ ਪ੍ਰਕਾਸ਼ ਰੂਪ ਪਰਮਾਤਮਾ ਨੂੰ ਵੇਖਦਾ ਹੈ, ਮਿਲਦਾ ਹੈ। ਤੇ ਸਭ ਤੋਂ ਵੱਡੀ ਜੋ ਗੱਲ ਹੈ, ਜੋ ਮਨ ਵਾਸਤੇ ਅਕਾਲ ਪੁਰਖ waheguru ਜੀ ਨੇ ਘਰ ਬਣਾ ਕੇ ਦਿੱਤਾ ਹੈ, ਜੋ ਮਨ ਵਾਸਤੇ ਹੈ, dasam duaar ਖੁੱਲ੍ਹਣ ਤੋਂ ਬਾਅਦ ਜੀਵ ਆਪਣੇ ਘਰ ਦੇ ਵਿੱਚ ਆਉਣਾ ਜਾਣਾ ਬਣਾਉਂਦਾ ਹੈ। ਇਹ ਹੁੰਦਾ ਹੈ dasam duaar ਖੁੱਲ੍ਹਣ ਤੋਂ ਬਾਅਦ, ਜੋ ਕਿ ਛੋਟੀ ਮੋਟੀ ਗੱਲ ਨਹੀਂ ਹੈ, ਕਿਉਂਕਿ ਹਜੇ ਆਪਾਂ ਆਪਣੇ ਘਰ ਨਹੀਂ ਜਾਂਦੇ, ਭਵ ਸਾਗਰ ਦੇ ਵਿੱਚ ਡਿੱਗ ਜਾਂਦੇ ਹਾਂ। ਪਰ ਜਿਉਂ ਹੀ ਸਾਡਾ dasam duaar ਖੁੱਲ੍ਹਦਾ ਹੈ, ਜੀਵ ਆਪਣੇ ਸੱਚੇ ਮਹਿਲ ਘਰ ਦੇ ਵਿੱਚ ਚਲੇ ਜਾਂਦਾ ਹੈ। ਉਹ ਘਰ ਜੋ ਅਕਾਲ ਪੁਰਖ waheguru ਜੀ ਨੇ ਸਾਡੇ ਵਾਸਤੇ ਬਣਾ ਕੇ ਦਿੱਤਾ ਹੈ, ਪਰ ਉੱਥੇ ਬਹੁਤ ਵਡਭਾਗੀ ਜੀਵ ਜਾਂਦੇ ਨੇ, ਆਪਣੇ ਵਰਗੇ ਜੀਵ ਨਹੀਂ ਜਾਂਦੇ। ਆਪਾਂ ਕਿਉਂ ਨਹੀਂ ਜਾਂਦੇ? ਰੀਜ਼ਨ ਕੀ ਹੈ? ਘਰ ਮਾਲਕ ਨੇ ਸਾਰਿਆਂ ਵਾਸਤੇ ਬਣਾ ਕੇ ਦਿੱਤਾ ਹੈ, ਸਾਰਿਆਂ ਨੂੰ ਹੀ ਮਾਲਕ ਆਵਾਜ਼ਾਂ ਮਾਰਦੇ ਨੇ, ਪਰ ਆਪਾਂ ਆਪਣੇ ਉਸ ਸੱਚੇ ਮਹਿਲ ਘਰ ਦੇ ਵਿੱਚ ਪ੍ਰਵੇਸ਼ ਹੀ ਨਹੀਂ ਕਰਦੇ। ਤਾਂ ਮਹਾਰਾਜ ਸਾਨੂੰ ਸਮਝਾਉਂਦੇ ਨੇ, ਕਹਿੰਦੇ ਤੁਸੀਂ ਜਿਹੜਾ ਇੱਕ ਦੋਸਤੀ ਪਾਈ ਹੈ, ਇਹ ਗਲਤ ਬੰਦਿਆਂ ਦੇ ਨਾਲ ਦੋਸਤੀ ਪਾਈ ਹੈ, ਜੋ ਕਿ ਤੁਹਾਨੂੰ ਘਰੇ ਨਹੀਂ ਆਉਣ ਦਿੰਦੇ। ਹੁਣ ਦੁਨਿਆਵੀ ਤੌਰ ਤੇ ਆਪਾਂ ਵੇਖਦੇ ਹਾਂ, ਆਪਣੇ ਬੱਚੇ ਦਾ ਜੋ ਯਾਰ ਮਿੱਤਰ ਦੋਸਤ ਜੇ ਗਲਤ ਸੰਗਤ ਵਿੱਚ ਉਹ ਪੈ ਜਾਵੇ ਤਾਂ ਉਹ ਜਿਹੜੇ ਦੋਸਤ ਹੁੰਦੇ ਨੇ ਆਪਣੇ ਬੱਚੇ ਨੂੰ ਗਲਤ ਆਦਤਾਂ ਦੇ ਵਿੱਚ ਲਾਉਂਦੇ ਨੇ, ਉਸ ਦਾ ਸਮਾਂ ਖਰਾਬ ਕਰਦੇ ਨੇ ਤੇ ਉਸ ਨੂੰ ਗਲਤ ਤਰੀਕੇ ਦੇ ਨਾਲ ਗਾਈਡ ਕਰਦੇ ਨੇ ਤੇ ਘਰੇ ਵਾਪਸ ਨਹੀਂ ਆਉਣ ਦਿੰਦੇ। ਤੇ ਮਹਾਰਾਜ ਵੀ ਸਾਨੂੰ ਇਹ ਕਹਿੰਦੇ ਨੇ, ਕਹਿੰਦੇ ਤੁਸੀਂ ਦੋਸਤੀ ਕੀਤੀ ਹੈ ਕਾਮ, ਕ੍ਰੋਧ, ਲੋਭ, ਮੋਹ ਤੇ ਹੰਕਾਰ ਦੇ ਨਾਲ, ਜਿਹੜੇ ਕਿ ਤੁਹਾਨੂੰ ਤੁਹਾਡੇ ਸੱਚੇ ਮਹਿਲ ਉਹ ਘਰ ਦੇ ਵਿੱਚ ਜਾਣ ਨਹੀਂ ਦਿੰਦੇ। ਜੇ ਕਹਿੰਦੇ ਤੁਸੀਂ ਇਹਨਾਂ ਤੋਂ ਆਪਣਾ ਖਹਿੜਾ ਛੁਡਾ ਲਵੋ ਤਾਂ ਤੁਸੀਂ ਆਪਣੇ ਘਰ ਦੇ ਵਿੱਚ ਆ ਸਕਦੇ ਹੋ। ਹੁਣ ਅਸੀਂ ਇਹਨਾਂ ਪੰਜਾਂ ਤੋਂ ਆਪਣਾ ਖਹਿੜਾ ਕਿਵੇਂ ਛੁਡਾਈਏ? dasam duaar ਖੋਲ੍ਹਣ ਵਾਸਤੇ ਕਈ ਜੀਵ ਅੱਜ ਕੱਲ੍ਹ ਸਿੱਖਾਂ ਦੇ ਵਿੱਚ ਵੀ ਬਹੁਤ ਪ੍ਰਚਲਿਤ ਹੈ ਕਿ ਸਾਹਮਣੇ ਮੋਮਬੱਤੀ ਰੱਖ ਕੇ ਉਸ ਦੀ ਲਾਟ ਵੱਲ ਵੇਖਣਾ, ਜਿਸ ਨੂੰ ਤਰਾਟਕ ਕਹਿੰਦੇ ਨੇ।
ਬਹੁਤ ਜੀਵ ਕਰਦੇ ਨੇ ਤੇ ਬੜਾ ਜ਼ੋਰ ਲੱਗਦਾ ਹੈ ਜਦੋਂ ਇਹ ਤਰਾਟਕ ਕੀਤਾ ਜਾਂਦਾ। ਅੱਖਾਂ ਦਾ ਜ਼ੋਰ ਲੱਗਦਾ ਹੈ, ਮੱਥੇ ਤੇ ਖਿੱਚ ਪੈਂਦੀ ਹੈ, ਅੱਖਾਂ ਦੇ ਵਿੱਚੋਂ ਪਾਣੀ ਆਉਂਦਾ ਹੈ, ਅੱਖਾਂ ਲਾਲ ਹੋ ਜਾਂਦੀਆਂ ਨੇ। ਮਹਾਰਾਜ ਕਹਿੰਦੇ ਇਸ ਦਰ ਨੂੰ ਖੋਲ੍ਹਣ ਵਾਸਤੇ ਕੋਈ ਪੁੱਠਾ ਲਟਕਿਆ ਹੈ, ਕਿਸੇ ਨੇ ਆਪਣਾ ਸਰੀਰ ਕਟਾਇਆ ਹੈ, ਕਿਸੇ ਨੇ ਭੋਜਨ ਛੱਡ ਦਿੱਤਾ, ਕਿਸੇ ਨੇ ਕੱਪੜੇ ਪਾਉਣੇ ਛੱਡ ਦਿੱਤੇ, ਕਿਸੇ ਨੇ ਕਹਿੰਦੇ ਆਪਣਾ ਘਰ ਹੀ ਛੱਡ ਦਿੱਤਾ ਤੇ ਪਹਾੜਾਂ ਦੇ ਵਿੱਚ ਜੰਗਲਾਂ ਵੱਲ ਨੂੰ ਤੁਰ ਪਿਆ ਕਿ ਮੈਂ ਆਪਣਾ dasam duaar ਖੋਲ੍ਹਣਾ ਹੈ। ਜੇ ਮੈਂ ਆਪਣੇ ਘਰ ਵਿੱਚ ਰਵਾਂਗਾ, ਜੇ ਮੈਂ ਸੋਹਣੇ ਸੋਹਣੇ ਕੱਪੜੇ ਪਾਵਾਂਗਾ, ਜੇ ਮੈਂ ਖਾਵਾਂਗਾ ਪੀਵਾਂਗਾ, ਜੇ ਮੈਂ ਪੁੱਠਾ ਨਾ ਲਟਕਾਂਗਾ ਤਾਂ ਮੇਰਾ ਇਹ ਦਰ ਨਹੀਂ ਖੁੱਲ੍ਹੇਗਾ। ਪਰ gurbani ਵਿੱਚ ਜੀਵ ਨੂੰ ਸਿੱਧੇ ਰਾਹ ਤੇ ਪਾਇਆ ਹੈ, ਬਹੁਤ ਹੀ ਆਸਾਨ ਰਸਤੇ ਤੇ ਪਾਇਆ ਹੈ, ਕੋਈ ਵੀ ਤੋੜ ਮੋੜ ਨਹੀਂ ਹੈ। ਹਾਂ, ਕਈ ਚੀਜ਼ਾਂ ਛੱਡਣ ਵਾਸਤੇ ਕਿਹਾ ਹੈ, ਪਰ ਉਹ ਮਨ ਦੇ ਵਿਚਾਰ ਨੇ ਜੋ ਅਸੀਂ ਅੰਦਰੋਂ ਅੰਦਰ ਹੀ ਲੈਂਦੇ ਹਾਂ। ਪਰ ਜੇ ਅਸੀਂ ਉਹ ਵਿਚਾਰ ਛੱਡ ਦੇਵਾਂਗੇ ਤਾਂ ਸਾਡਾ ਹੀ ਭਲਾ ਹੋਵੇਗਾ, ਕਿਉਂਕਿ ਮਹਾਰਾਜ ਬਹੁਤ ਬਰੀਕੀ ਦੇ ਵਿੱਚ ਗਿਆਨ ਦਿੰਦੇ ਨੇ ਕਿ ਜੇ ਭਾਈ ਤੁਸੀਂ ਕਿਸੇ ਦਾ ਹੱਕ ਵੀ ਮਾਰਦੇ ਆ, ਜੇ ਕਿਸੇ ਦੀ ਨਿੰਦਿਆ ਵੀ ਕਰਦੇ ਆ, ਚੁਗਲੀ ਕਰਦੇ ਆ, ਝੂਠ ਬੋਲਦੇ ਆ, ਤਾਂ ਤੁਹਾਨੂੰ ਦਰਗਾਹ ਦੇ ਵਿੱਚ ਬਹੁਤ ਵੱਡੀ ਸਜ਼ਾ ਦਿੱਤੀ ਜਾਂਦੀ ਹੈ ਤੇ ਉੱਥੇ ਬੜਾ ਬੇਇੱਜ਼ਤ ਕੀਤਾ ਜਾਂਦਾ। ਹੁਣ ਗੁਰੂ ਜੀ ਨੇ ਇੰਨਾ ਆਸਾਨ ਰਸਤਾ ਦੱਸਿਆ, ਕਹਿੰਦੇ ਤੁਸੀਂ ਸਵਾਸ ਗਰਾਸ ਸਿਮਰਨ ਦਾ ਅਭਿਆਸ ਕਰਨਾ। ਸਵਾਸ ਗਰਾਸ ਦਾ ਮਤਲਬ ਆਪਾਂ ਸਮਝਦੇ ਹਾਂ, ਸਵਾਸ ਜਿਹੜਾ ਅੰਦਰ ਗਿਆ ਉਸ ਨੂੰ ਸਵਾਸ ਕਹਿੰਦੇ ਨੇ, ਜੋ ਅੰਦਰੋਂ ਬਾਹਰ ਨੂੰ ਆ ਗਿਆ ਉਸ ਨੂੰ ਗਰਾਸ ਕਹਿੰਦੇ ਨੇ। ਇਸ ਵਿਧੀ ਦੇ ਨਾਲ ਜਦੋਂ ਆਪਾਂ ਸਿਮਰਨ ਕਰਨਾ ਸ਼ੁਰੂ ਕਰ ਦਿੰਦੇ ਹਾਂ, ਸਾਡੀ ਸੁਰਤੀ, ਸਾਡਾ ਜਿਹੜਾ ਮਨ ਆ ਇਹਨਾਂ ਪੰਜਾਂ ਮਗਰ ਲੱਗਾ, ਉਹ ਇਹਨਾਂ ਤੋਂ ਪਾਸੇ ਹੋਣਾ ਸ਼ੁਰੂ ਹੋ ਜਾਂਦਾ। ਜਿਉਂ-ਜਿਉਂ ਇਸ ਨੂੰ ਅਕਲ ਆਉਂਦੀ ਜਾਂਦੀ ਹੈ, ਇਹ ਉਹਨਾਂ ਪੰਜਾਂ ਤੋਂ ਪਰੇ ਹੁੰਦਾ। ਅੰਦਰੋਂ ਅੰਦਰੀ ਮਾਲਕ ਨੂੰ ਇਹ ਬੇਨਤੀਆਂ ਕਰਦਾ ਹੈ, ਸੱਚੇ ਪਾਤਸ਼ਾਹ ਜੀ ਇਹਨਾਂ ਪੰਜਾਂ ਨੂੰ ਮੇਰੇ ਤੋਂ ਦੂਰ ਕਰ ਦਿਓ, ਇਹ ਬਹੁਤ ਤੰਗ ਤੇ ਪਰੇਸ਼ਾਨ ਕਰਦੇ ਨੇ, ਹਰ ਸਮੇਂ ਮੈਨੂੰ ਕੋਈ ਨਾ ਕੋਈ ਫੁਰਨਾ ਦਿੰਦੇ ਨੇ, ਕਦੀ ਚੰਗਾ ਫੁਰਨਾ ਦਿੰਦੇ ਨੇ, ਕਦੀ ਮਾੜਾ ਫੁਰਨਾ ਦਿੰਦੇ ਨੇ। ਮਹਾਰਾਜ ਕਹਿੰਦੇ ਸਵਾਸ ਗਰਾਸ ਸਿਮਰਨ ਕਰਕੇ ਤੁਸੀਂ ਆਪਣੇ ਵਿਚਾਰ ਮਾਰੋ। ਮਹਾਰਾਜ ਕਹਿੰਦੇ ਵਿਚਾਰ ਮਾਰੇ ਤਰੇ ਤਾਰੇ ਉਲਟ ਜੋਨ ਨਾ ਆਵੇ। ਵਿਚਾਰਾਂ ਨੂੰ ਮਾਰ ਕੇ ਹੀ ਤੁਸੀਂ ਉਸ dasam duaar ਤੇ ਬੈਠ ਸਕਦੇ ਹੋ। ਤੇ ਦਰ ਖੁੱਲਣ ਤੋਂ ਬਾਅਦ ਸਭ ਤੋਂ ਵੱਡੀ ਜੋ ਇਸ ਜੀਵ ਦੇ ਨਾਲ ਘਟਨਾ ਵਾਪਰਦੀ ਹੈ, ਜੋ ਕਿ ਬਹੁਤ ਹੀ ਆਨੰਦਮਈ ਹੈ, ਜੀਵ ਇੱਥੇ ਵਧਾਈ ਦਾ ਪਾਤਰ ਬਣਦਾ ਹੈ ਕਿ ਉਸਨੇ ਆਪਣਾ ਮਨ ਦਾ ਘਰ ਲੱਭ ਲਿਆ ਹੈ। ਮਾਲਕ ਨੇ ਦਰ ਅੰਦਰੋਂ ਖੋਲ੍ਹਿਆ ਤੇ ਮਾਲਕ ਨੇ ਆਪ ਬੁਲਾਇਆ ਕਿ ਪੁੱਤ ਤੂੰ ਆਪਣੇ ਘਰ ਦੇ ਵਿੱਚ ਆ ਕੇ ਬੈਠਿਆ ਕਰ, ਇੱਥੇ ਰਿਹਾ ਕਰ, ਤੂੰ ਬੇਗਾਨੇ ਇਲਾਕੇ ਦੇ ਵਿੱਚ ਜਾ ਕੇ ਉੱਥੇ ਬਹੁਤ ਗਲਤ ਆਦਤਾਂ ਦੇ ਵਿੱਚ ਪੈਂਦਾ ਹੈ, ਤੂੰ ਉੱਥੇ ਜਾ ਕੇ ਬਹੁਤ ਦੁਖੀ ਹੁੰਦਾ ਹੈ। ਸੋ ਅਸੀਂ ਵੀ ਅੱਜ ਤੋਂ ਹੀ ਵਾਹਿਗੁਰੂ ਗੁਰਮੰਤਰ ਦਾ ਅਭਿਆਸ ਕਰਨਾ ਹੈ। ਜਪਣਾ ਕਿਵੇਂ ਹੈ? ਬਹੁਤ ਹੀ ਆਸਾਨ ਵਿਧੀ ਹੈ। ਰਸਨਾ ਤੋਂ ਬੋਲਣਾ ਤੇ ਕੰਨਾਂ ਤੋਂ ਸੁਣਨਾ, ਆਪਣੇ ਸਰੀਰ ਨੂੰ ਹਿਲਾਉਣਾ ਨਹੀਂ ਹੈ। ਕਿਸੇ ਵੀ ਆਰਾਮਦਾਇਕ ਪੋਜੀਸ਼ਨ ਦੇ ਵਿੱਚ ਬੈਠ ਕੇ ਆਪਾਂ ਅਭਿਆਸ ਕਰਨਾ।
ਜਿਉਂ-ਜਿਉਂ ਜਪਦੇ ਜਾਵਾਂਗੇ, ਵਿਚਾਰ ਸਾਡੇ ਮਰਦੇ ਜਾਣਗੇ, ਘਟਦੇ ਜਾਣਗੇ ਤੇ ਇੱਕ ਦਿਨ ਐਸਾ ਆਵੇਗਾ ਕਿ ਉਹ ਦਰ ਖੁੱਲੇਗਾ ਤੇ ਅਸੀਂ ਵੀ ਆਪਣੇ ਮਨ ਦੇ ਸੱਚੇ ਘਰ ਨੂੰ ਲੱਭ ਲਵਾਂਗੇ।